ਕਿਆ ਹਾਲ ਹੈ ਮੇਰੀ YouTube family? ਅੱਜ ਆਪਾਂ ਤੁਹਾਡੇ ਲਈ ਸਰਦੀਆਂ ਦੇ ਕੁਝ ਇਹੋ ਜਿਹੇ ਪ੍ਰੋਡਕਟ ਲੈ ਕੇ ਆਏ ਹਾਂ ਜਿਹੜੇ ਹਰ ਘਰ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਕਿ ਆਹ ਦੇਖੋ, ਇਹ 25 ਲੀਟਰ ਦਾ ਗੀਜ਼ਰ ਹੈ, ਸਾਡੇ ਕੋਲੇ ਅਵੇਲੇਬਲ ਹੈ ਵੀ 25 ਲੀਟਰ ਦਾ ਗੀਜ਼ਰ, ਠੀਕ ਹੈ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਬਿਲਕੁਲ ਤੁਹਾਨੂੰ ਹੋਲਸੇਲ ਪ੍ਰਾਈਸ ਤੇ ਦੇਵਾਂਗੇ। ਮਾਰਕੀਟ ਵਿੱਚ ਇਹਦਾ ਰੇਟ ਚੱਲਦਾ 7000, 8000, 6000, 7000, 8000 ਐਂ ਚੱਲਦਾ। ਸਾਡੇ ਕੋਲੇ ਤੁਹਾਨੂੰ ਘੱਟੋ ਘੱਟ 50% ਲੈਸ ਤੇ ਮਿਲੂਗਾ, 50% ਲੈਸ ਤੇ। ਆਹ ਦੇਖੋ, ਇਹਦੀ ਗਾਰੰਟੀ ਦੇਖੋ, ਇਹਦੀ 24 ਮਹੀਨਿਆਂ ਦੀ ਤਾਂ ਯਾਨੀ ਕਿ 2 ਸਾਲ ਦੀ ਵਾਰੰਟੀ ਇਹਦੀ ਹੈ, ਡਰਮ ਦੀ ਹੈ, ਠੀਕ ਹੈ, ਔਰ 1 ਸਾਲ ਦੀ ਐਲੀਮੈਂਟ ਦੀ ਹੈ। ਆਹ ਨੀਚੇ ਸਿੱਧੀ ਵਾਰੰਟੀ ਲਿਖੀ ਹੋਈ ਆ, ਦੇਖੋ, ਟੋਲ ਫ੍ਰੀ ਨੰਬਰ ਵੀ ਦਿੱਤਾ ਹੋਇਆ, ਸਾਰਾ ਕੁਝ ਦਿੱਤਾ ਹੋਇਆ, ਪੂਰੀ ਡਿਟੇਲ ਹੈ ਇਹਦੇ ਉੱਤੇ। 25 ਲੀਟਰ ਦਾ ਇਹ ਗੀਜ਼ਰ ਰਹੂਗਾ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਆਹ ਦੇਖੋ, ਇਹਦਾ ਅਸੀਂ ਓਪਨ ਦਿਖਾਉਂਦੇ ਹਾਂ। ਆਹ ਦੇਖੋ, ਆਹ ਪਿਆ ਓਪਨ ਇਹਦੇ ਅੰਦਰ ਪੀਸ, ਆਹ ਚੈੱਕ ਕਰੋ। ਬਹੁਤ ਟੌਪ ਕੁਆਲਿਟੀ ਦਾ ਗੀਜ਼ਰ ਹੈ, ਬੈਸਟ ਪ੍ਰਾਈਸ ਹੈ, ਵਾਰੰਟੀ ਕਾਰਡ ਇਹਦੇ ਨਾਲ ਹੁੰਦਾ ਅੰਦਰ ਇਹਦੇ। ਬਹੁਤ ਬਹੁਤ ਹੀ ਵਧੀਆ। ਔਰ ਦੇਖੋ, 5 ਸਟਾਰ ਹੈ, 5 ਸਟਾਰ ਗੀਜ਼ਰ ਹੈ ਇਹ, ਬਹੁਤ ਟੌਪ ਕੁਆਲਿਟੀ ਹੈ। ਔਰ ਮਾਰਕੀਟ 'ਚ 6000, 7000 ਦਾ ਮਿਲਦਾ ਹੈ, ਤਾਂ ਸਾਡੇ ਕੋਲੇ ਤੁਹਾਨੂੰ ਸਿਰਫ ਔਰ ਸਿਰਫ 3400 ਰੁਪਏ ਦਾ।
इतनी खुशी, इतनी खुशी मुझे आज तक नहीं।
ਕਿੰਨੇ ਦਾ ਪਊਗਾ ਇਹ? 3400 ਰੁਪਏ ਦਾ ਤੁਹਾਨੂੰ ਸਾਡੇ ਕੋਲੇ ਪਊਗਾ, 3 ਸਾਲ ਦੀ ਵਾਰੰਟੀ ਦੇ ਨਾਲ। ਕਿਸੇ ਹੋਰ ਮੇਰੇ ਵੀਰ ਭਰਾ ਨੇ ਵੀ ਚਾਹੀਦਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ, ਠੀਕ ਹੈ। ਜੇ ਕੋਈ ਕੁਆਂਟੀਟੀ ਜ਼ਿਆਦਾ ਲਊਗਾ ਤਾਂ ਉਹਨੂੰ ਅਸੀਂ ਥੋੜਾ ਬਹੁਤ ਹੋਰ ਲੈਸ ਕਰ ਦਾਂਗੇ, ਠੀਕ ਹੈ। ਸਾਡੇ ਕੋਲੇ ਪਾਣੀ ਦੀ ਰਾੜਾਂ ਵਗੈਰਾ ਇਹ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ ਸਾਡੇ ਕੋਲੇ। ਆ ਜਿਵੇਂ ਵਾਇਰ ਵੂਇਰ ਹੁੰਦੀ ਹੈ, ਆ ਦੇਖੋ, ਓਰੀਐਂਟ ਕੰਪਨੀ ਦੀ ਵਾਇਰ ਵੀ ਹੈ ਸਾਡੇ ਕੋਲੇ, ਠੀਕ ਹੈ। ਸਾਡੇ ਆਪ ਦੇ ਬ੍ਰਾਂਡ ਦੀ ਵੀ ਵਾਇਰ ਹੁੰਦੀ ਹੈ ਸਾਡੇ ਕੋਲੇ। ਆ ਦੇਖੋ, ਇਹ ਸਾਡਾ ਆਪ ਦਾ ਬ੍ਰਾਂਡ ਹੈ, ISI approved. ਬਹੁਤ ਵਧੀਆ ਕੁਆਲਿਟੀ ਹੈ ਇਹਦੀ ਤਾਰ ਦੀ। ਤੁਸੀਂ ਹੈਵਲਸ ਪਾ ਲਓ, ਨਿਰੋਲ ਪਾ ਲਓ, ਸੇਮ ਟੱਕਰ ਦੀ ਤਾਰ ਹੈ ਇਹ। ਹੋਰ ਮੇਰੇ ਵੀਰ ਭਰਾ ਨੇ ਦੇਖੋ, ਆ ਦੇਖੋ, ਸਾਡੇ ਕੋਲੇ ਅਸੈਸਰੀਆਂ ਆਉਂਦੀਆਂ। ਆ ਦੇਖੋ ਸਾਡੀ ਅਸੈਸਰੀ, ਆ ਜਿਹੜੀ switch ਹੈ ਤੁਹਾਨੂੰ ਸਿਰਫ ਔਰ ਸਿਰਫ 12.5 ਰੁਪਏ ਦੀ, ਟੌਪ ਕੁਆਲਿਟੀ ਦੀ switch ਹੈ, 5 ਸਾਲ ਦੀ ਵਾਰੰਟੀ ਹੁੰਦੀ ਹੈ। ਰੈਗੂਲੇਟਰ ਹੈ, ਇਹ ਤੁਹਾਨੂੰ ਸਾਡੇ ਕੋਲ ਮਿਲ ਜੂਗਾ। socket ਹੈ, ਇਹ ਤੁਹਾਨੂੰ ਸਾਡੇ ਕੋਲ ਮਿਲ ਜੂਗੀ। ਆ ਫਲੈਟ switch ਚੱਲਦੀਆਂ ਅੱਜ ਕੱਲ੍ਹ ਜਿਹੜੀਆਂ, ਤੁਹਾਨੂੰ ਹਰ ਚੀਜ਼ 50% ਲੈਸ ਤੇ ਮਿਲੂਗੀ ਸਾਡੇ ਕੋਲੇ। ਕੁਆਲਿਟੀ ਵੱਲੋਂ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਹੈ। ਆ ਦੇਖੋ, ਸਾਡੀ ਜਿਹੜੀ socket ਹੈ ਉਹ ਵੀ ਪਾਵਰ ਸੀਲਿੰਗ ਦੇ ਵਿੱਚ ਹੈ, 10 ਐਂਪੀਅਰ ਦੀ ਛੋਟੀ socket ਵੀ ਚੀਨੀ ਮਿੱਟੀ ਦੇ ਵਿੱਚ ਹੈ ਤਾਂ ਕਿ ਇਹ ਹੀਟ ਨਾ ਹੋਵੇ। ਸੁੱਚਾਂ ਸਾਡੀਆਂ ਸਾਰੀਆਂ ਪਿਓਰ ਬਰਾਸ 'ਚ ਹੋਣਗੀਆਂ। ਰੈਗੂਲੇਟਰ ਸਾਡੇ ਡਬਲ ਕਪੈਸਿਟਰ ਹੁੰਦੇ ਆ। ਦੇਖੋ, ਜਿਵੇਂ ਪਹਿਲਾਂ ਵੀਡੀਓ ਦਿਖਾਇਆ, ਆ ਦੇਖੋ, ਇਹ ਸਾਰਾ ਆਟੋ ਕੱਟ ਹੁੰਦਾ ਹੈ। ਬਹੁਤ ਵਧੀਆ ਕੁਆਲਿਟੀ ਹੁੰਦੀ ਹੈ ਇਹ। ਨਾਲ ਸ਼ੀਟ ਵੀ ਅਨਬ੍ਰੇਕੇਬਲ ਹੋਊਗੀ ਇਹ, ਬਹੁਤ ਟੌਪ ਦੀ ਕੁਆਲਿਟੀ ਹੈ।
ਨਾਈਸ।
ਇੱਕ ਸਾਡੇ ਕੋਲ ਆਹ ਮਾਡਲ ਆਂਦਾ ਹੈ, ਆ ਦੇਖੋ, ਸਾਡੇ ਕੋਲ ਇਹ ਵੀ ਮਾਡਲ ਚੱਲਦਾ ਜ਼ਿਆਦਾ। ਜਿਹੜਾ ਤੁਹਾਨੂੰ ਪਸੰਦ ਆਵੇ ਉਹ ਤੁਸੀਂ ਲੈ ਸਕਦੇ ਹੋ। ਆਹ ਦੇਖੋ, ਇਹਦੇ ਪਿੱਛੇ ਦੇਖੋ, switch ਤੇ ਵੀ ਚੀਨੀ ਮਿੱਟੀ ਹੈ ਔਰ socket ਤੇ ਵੀ ਚੀਨੀ ਮਿੱਟੀ ਹੈ।
ਹੋਰ ਤੁਹਾਨੂੰ ਕੋਈ ਚਾਹੀਦਾ, ਜਿਵੇਂ ਸਾਡੇ ਕੋਲੇ ਗਿੱਟੀਆਂ ਗੁੱਟੀਆਂ, ਤਾਰਾਂ ਤੂਰਾਂ, ਆਹ ਦੇਖੋ ਫਲੈਟ ਤਾਰ ਸਾਡੇ ਕੋਲ ਮਿਲ ਜਾਂਦੀ ਹੈ। 680 ਰੁਪਏ ਦਾ ਬੰਡਲ ਹੈ ਪੂਰਾ 90 ਮੀਟਰ ਦਾ। 0.75 ਚਾਹੀਦੀ ਹੈ, ਇਹ ਵੀ ਮਿਲ ਜੂ ਤੁਹਾਨੂੰ ਸਾਡੇ ਕੋਲ। ਬਾਕੀ ਸਾਰਾ switch socket ਆ ਕੰਸੀਲਡ ਹੈ, ਆਹ ਦੇਖੋ ਇਹ ਕੰਸੀਲਡ ਹੁੰਦੀਆਂ ਸਾਡੇ ਕੋਲੇ। ਨਾਲੇ ਲੋਕਾਂ ਦੀ ਕੰਪਲੇਂਟ ਆਉਂਦੀ ਹੈ ਕਿ ਆਹ ਲੋਕ ਖਰਾਬ ਹੋ ਜਾਂਦੇ ਆ, ਡਿੱਗ ਜਾਂਦੇ ਆ। ਆਹ ਦੇਖੋ ਇਹਦਾ ਅਸੀਂ ਹੱਲ ਕੱਢਿਆ। ਆਹ ਦੇਖੋ ਇਹਦੇ ਵਿੱਚ ਅਸੀਂ ਪੇਚਾਂ ਦੀ ਆਪਸ਼ਨ ਦਿੱਤੀ, ਨਾਲ ਲੋਕ ਤਾਂ ਲੱਗਣਗੇ ਲੱਗਣਗੇ, ਨਾਲੇ ਪੇਚ ਵੀ ਲੱਗ ਜਾਣਗੇ। ਤੁਹਾਡੀ ਸਾਰੀ ਉਮਰ ਕੰਸੀਲਡ ਥੱਲੇ ਲਮਕਦੀ ਨਹੀਂ। ਔਰ ਇਹਦਾ ਰੇਟ ਮੈਂ ਤੁਹਾਨੂੰ ਦੱਸੂਗਾ, ਮਾਰਕੀਟ ਵਿੱਚ ਚੱਲਦਾ 150, 175 ਐ ਚੱਲਦਾ। ਸਾਡੇ ਕੋਲ ਆਓ ਸਿਰਫ ਔਰ ਸਿਰਫ 75 ਰੁਪਏ ਦੀ, 75 ਰੁਪਏ ਦੀ ਹੈ, 1 ਸਾਲ ਦੀ ਗਾਰੰਟੀ ਦੇ ਨਾਲ 75 ਰੁਪਏ ਦੀ, 9 ਵਾਟ ਦੇ ਵਿੱਚ। ਨਾਲੇ ਹੋਰ ਬਾਕੀਆਂ ਸਾਡੀਆਂ ਜਿਹੜੀਆਂ ਹੈਗੀਆਂ ਚੀਜ਼ਾਂ, ਸਾਡੇ ਕੋਲ ਸਾਰੀ ਚੀਜ਼ਾਂ ਅਵੇਲੇਬਲ ਹੋ ਜਾਂਦੀਆਂ। ਜਿਵੇਂ ਉਹ ਦੇਖੋ ਐਮਸੀਬੀਆਂ ਪਈਆਂ ਸਾਰੀਆਂ। ਤੁਹਾਨੂੰ ਘਰ ਦੀ ਕੋਈ ਵੀ ਚੀਜ਼ ਚਾਹੀਦੀ ਹੈ, ਸਾਡੇ ਕੋਲੇ ਘਰ ਦੀ ਕੋਈ ਵੀ ਚੀਜ਼ ਹੋਵੇ ਤੁਹਾਨੂੰ ਸਾਡੇ ਕੋਲੇ ਅਵੇਲੇਬਲ ਮਿਲੂਗੀ। ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ ਸਾਡੇ ਨਾਲ ਕੰਟੈਕਟ ਕਰੋ। ਸਾਡੇ ਕੋਲੇ ਬੱਲਬ ਹੈ, ਗੋਲਡ ਮੈਡਲ ਦਾ ਬੱਲਬ ਸਿਰਫ 50 ਰੁਪਏ ਦਾ ਹੈ, 9 ਵਾਟ ਦਾ, 1 ਸਾਲ ਦੀ ਗਾਰੰਟੀ ਦੇ ਨਾਲ। LED tube ਲੈ ਲਓ, ਕੁਝ ਵੀ ਲੈ ਲਓ ਸਾਡੇ ਤੋਂ, ਤੁਹਾਨੂੰ ਬਿਲਕੁਲ ਹੀ ਸਸਤੇ ਪ੍ਰਾਈਸ ਦੇ ਵਿੱਚ ਦੇਵਾਂਗੇ ਅਸੀਂ। ਕਿਉਂਕਿ ਸਾਡਾ ਮਕਸਦ ਇਹ ਹੈ ਕਿ ਸਾਡੇ ਨਾਲ ਜਿੰਨੇ ਵੀ ਆਪਣੇ ਪੰਜਾਬੀ ਭਰਾ ਹੈ ਨਾਲ ਜੁੜਨ ਸਾਡੇ, ਕਿਉਂਕਿ ਕਈਆਂ ਨੇ ਸਾਨੂੰ ਕਿਹਾ ਸੀਗਾ ਵੀ ਭਾਜੀ ਇੱਕ ਅੱਧੀ ਵੀਡੀਓ ਹੋਰ ਪਾਓ ਤਾਂ ਕਿ ਹੋਰ ਵੀ ਲੋਕ ਸਾਡੇ ਨਾਲ ਜੁੜਨ। ਤੇ ਮੇਰੇ ਵੀਰ ਭਰਾ ਨੇ ਸਾਡੇ ਕਮੈਂਟ ਖੋਲ ਕੇ ਦੇਖੋ, ਸਾਡਾ ਚੈਨਲ ਹੈ Jassica electrical wholesaler. ਸਾਡਾ ਚੈਨਲ ਓਪਨ ਕਰਕੇ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਹੋਰ ਵੀ ਵੀਰ ਭਰਾ ਸਾਡੇ ਨਾਲ ਜੁੜ ਸਕਣ। ਜਿੰਨੇ ਵੀ ਵੀਰ ਭਰਾ ਸਾਡੇ ਨਾਲ ਜੁੜੇ ਆ, ਸਾਡੇ ਕਮੈਂਟਾਂ ਦੇ ਵਿੱਚ ਦੇਖਿਓ ਜਿਹੜੇ ਜਿਹੜੇ ਮਾਲ ਲੱਗੇ ਆ, ਸਭ ਨੇ ਕਮੈਂਟ ਪਾਏ ਹੋਏ ਆ ਕਿ ਬਹੁਤ ਵਧੀਆ ਕੁਆਲਿਟੀ ਹੈ ਭਰਾ ਦੀ। ਤੇ ਐਂ ਹੀ ਸਾਨੂੰ ਸਪੋਰਟ ਕਰਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਹੋਰ ਵੀ ਵੀਰਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਵੀਰ ਆਪਣੇ ਨਾਲ ਜੁੜ ਸਕਣ। ਠੀਕ ਹੈ, thank you.